ਯਾਰ ਧੱਕੇ ਨਾਲ ਥੋੜੀ ਬੋਣੀ ਯਾਰ।
ਧੱਕੇ ਨਾਲ ਨਹੀਂ, ਪੈਸੇ
ਬਾਈ ਦਾ ਮਨ ਖੁਸ਼ ਨਹੀਂ, ਤੁਸੀਂ
ਨਹੀਂ ਯਾਰ। ਉਹ ਨਹੀਂ ਯਾਰ।
ਓ ਛੱਡ ਦੇ, ਹੋਰ ਆਉਣੇ ਪੈ ਯਾਰ।
ਛੱਡ ਲੋ, ਛੱਡ ਲੋ, ਚੱਲ ਆ ਯਾਰ, ਉਹ ਛੱਡ ਆ ਯਾਰ।
ਓਏ ਛੱਡ ਦੇ।
ਹੋ ਜਾ ਕਿਸੇ ਪਾਸੇ ਤਾਂ ਦਫਾ ਹੋ ਜਾ।
ਮਿੱਤਰੋ, ਸ਼ੁਰੂਆਤ ਕਰਦੇ ਹਾਂ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ। ਆਪਾਂ ਪਹੁੰਚੇ ਹੋਏ ਸੀ ਰਾਮਪੁਰੇ ਪਸ਼ੂ ਮੰਡੀ ਤੇ, ਤੇ ਬਾਈ ਬ੍ਰਾਂਡ ਲਈ ਖੜਾ ਜਿਵੇਂ ਕੋਕਾ ਪੀਸ ਕਹਿ ਦਈਏ ਹਨਾ, ਰਾਮਪੁਰੇ ਪਸ਼ੂ ਮੰਡੀ ਦੇ ਸਾਈਡ ਜੀ ਤੇ। ਤੇ ਪਹਿਲਾਂ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ ਤੇ ਫੇਰ ਆਪਾਂ ਜਿਹੜੀ ਪੂਰੀ ਡਿਟੇਲ ਲੈ ਕੇ ਦੇਵਾਂਗੇ। ਲੈ ਬਈ ਤੋਰ ਕੇ ਰਾਂ ਇੱਕ ਵਾਰੀ ਤੁਰਦੀ ਤੁਸੀਂ ਕਰੋ ਚੈੱਕ। ਬਾਈ ਨੇ ਵੀ ਜਮਾ ਸ਼ਿੰਗਾਰ ਨਾਲ ਹੀ ਜਿਵੇਂ ਕਹਦੀਏ ਕਮੀ ਨਹੀਂ ਛੱਡੀ ਕੋਈ, ਤੇ ਬ੍ਰਾਂਡ ਆ ਜਮਾ ਮੋਹਰਾ ਨਸਲ ਦਾ ਨਾ, ਪੂਰੀ ਜੈਡ ਬਲੈਕ ਆ। ਤੁਰਦੀ ਇੱਕ ਵਾਰੀ ਝੋਟੀ ਦੇ ਦਰਸ਼ਨ ਕਰ ਲਓ। ਤੇ ਕੱਚੀ ਆ, ਕਿੰਨੇ ਟਾਈਮ ਦੀ, ਕਿੰਨਾ ਕੁ ਦੁੱਧ ਪਾ ਦੂ, ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ ਹਨਾ। ਤੇ ਬਾਕੀ ਸਾਰੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ, ਹਜੇ ਤਿਆਰ ਹੁੰਦੀ ਆਉਂਦੀ ਆ, ਕਿੰਨਵੇਂ ਸੂਏ ਸੂਗੀ, ਕੀ ਗੱਲਬਾਤ ਆ। ਤੇ ਚੰਗੇ ਪਸ਼ੂਆਂ ਸ਼ੌਕੀਨ ਆ ਬਾਈ, ਤੇ ਪੂਰਾ ਟੌਪ ਵਾਲਾ ਨਗ ਆ ਜਿਵੇਂ ਕਹਦੀ ਯਾਰ, ਸਾਰੀ ਮੰਡੀ ਦੇ ਵਿੱਚੋਂ ਬਹਿ ਜਾ ਬਹਿ ਜਾ ਕਰਦਾ। ਤੇ ਬਾਕੀ ਯਾਰ ਕਮੀ ਮੈਨੂੰ ਤਾਂ ਲੱਗੀ ਨਹੀਂ ਕੋਈ, ਤੇ ਪਰ ਤਿਆਰ ਹੁੰਦੀ ਆਉਂਦੀ ਆ। ਤੇ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸ ਦਿਓ ਜੇ ਤੁਹਾਨੂੰ ਕੋਈ ਕਮੀ ਲੱਗਦੀ ਆ। ਬਾਈ ਸਤਿ ਸ਼੍ਰੀ ਅਕਾਲ ਸਭ ਤੋਂ।
ਸਤਿ ਸ੍ਰੀ ਅਕਾਲ ਜੀ।
ਤੇ ਇੱਕ ਵਾਰ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਆਪਣਾ।
ਹਰਜਿੰਦਰ ਸਿੰਘ ਸਿੱਧੂ ਜੀ।
ਠੀਕ ਆ ਬਾਈ ਹਰਜਿੰਦਰ, ਪਿੰਡ ਕਿਹੜਾ ਆਪਣਾ?
ਪਿੰਡ ਜੀ ਜੌਲਾਂ, ਤੇ ਫਾਰਮ ਆਪਣਾ ਬਰਨਾਲੇ ਵੀ ਆ, ਜੌਲਾਂ ਵੀ ਆ।
ਦੋ ਨੇ?
ਦੋ ਆ ਜੀ।
ਠੀਕ ਆ, ਬਰਨਾਲੇ ਜ਼ਿਲ੍ਹੇ 'ਚ ਵੀ ਆ ਤੇ ਜੌਲਾਂ ਵੀ ਆ।
ਜੌਲਾਂ 'ਚ ਵੀ ਆ, ਲੁਧਿਆਣੇ 'ਚ ਪੈ ਲੁਧਿਆਣਾ ਪੈਂਦਾ ਜੀ।
ਕਿਹੜਾ ਜ਼ਿਲ੍ਹਾ ਪੈਂਦਾ? ਲੁਧਿਆਣਾ। ਠੀਕ ਆ, ਤੇ ਕਾਰੋਬਾਰ ਵਧੀਆ ਸੁੱਖ ਨਾਲ ਹੈ?
ਹਾਂਜੀ ਹਾਂ, ਪੂਰਾ ਵਧੀਆ ਮਾਲਕ ਦੀ ਕਿਰਪਾ।
ਠੀਕ ਆ। ਤੇ ਬਾਈ ਇੱਕ ਵਾਰ ਦਾ ਨੰਬਰ ਬੋਲੋ।
8729077250।
ਬਲਜਿੰਦਰ ਦੱਸਿਆ ਨਾਂ ਕਿ ਹਰਜਿੰਦਰ?
ਹਰਜਿੰਦਰ ਜੀ।
ਹਰਜਿੰਦਰ।
ਸਿੱਧੂ।
ਹਰਜਿੰਦਰ, ਜੇ ਬਾਈ ਆਪਾਂ ਇਸ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਇਸ ਵਾਰ ਸੂਗੀ?
ਇਹ ਜੀ ਆਪਣੇ ਹੁਣ ਦੂਜੇ ਸੂਏ ਸੂਣੀ ਆ, ਇਹ ਘਰ ਦੀ ਆਪਣੀ।
ਦੂਜੇ ਸੂਏ, ਘਰ ਦੀ ਤਿਆਰ ਕਰੀ ਹੋਈ ਹੈ ਮੰਨ ਲਾ।
ਹਾਂਜੀ, ਹਾਂਜੀ।
ਠੀਕ ਹੈ, ਤੇ ਪਹਿਲੇ ਸੂਏ ਬਾਈ ਹਰਜਿੰਦਰ ਕੀ ਸੀ ਰਿਕਾਰਡ ਰਿਕੂਰਡ?
15 ਕਿਲੋ ਕੱਢਿਆ ਜੀ ਨੇ, ਹਾਂਜੀ।
ਪਹਿਲੇ ਸੂਏ? ਕਿ ਕਿਹੜੇ ਸੀਮਨ ਸੂਮਨ ਦੇ ਆ, ਨਹੀਂ ਪਤਾ?
ਆਏ ਨਹੀਂ, ਸੀਮਨ ਦਾ ਨਹੀਂ ਹਾਂ, ਨਹੀਂ, ਨਹੀਂ ਜਾਣਕਾਰੀ।
ਅੱਛਾ, ਮੰਨ ਲਾ ਇੰਨਾ ਨਹੀਂ ਆਪਾਂ ਮੰਨ ਲਾ। ਠੀਕ ਆ, ਹੁਣ ਕੈ ਦਿਨਾਂ ਦੀ ਕੱਚੀ ਆ?
ਇਹ ਜੀ 10 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਪੂਰੇ?
ਹਾਂਜੀ।
10 ਤਰੀਕ ਨੂੰ ਮਿੱਤਰੋ, ਅੱਜ 10 ਦਿਨ ਰਹਿ ਗਏ, 1 ਤਰੀਕ ਹੋ ਗਈ, ਮਾਰਚ ਮਹੀਨਾ ਚੱਲ ਪਿਆ। ਠੀਕ ਆ, 10 ਦਿਨਾਂ ਦੀ ਕੱਚੀ ਆ। 10 ਦਿਨਾਂ ਦੇ ਵਿੱਚ ਬਾਈ ਕਹਿੰਦਾ ਅਡਰ ਬਾਈ ਬਹੁਤ ਸੋਹਣਾ ਤਿਆਰ ਕਰੂ, ਕਿਉਂਕਿ ਲੈ ਕੇ ਬੈਠੇ ਨੇ ਹਨਾ।
ਤੁਰ ਨਹੀਂ ਹੋਣਾ ਜੀ ਝੋਟੀ ਤੋਂ ਲੈ ਕੇ।
ਜਦੋਂ ਪਹਿਲੇ ਸੂਏ ਜਿਹੜਾ 15 ਕਿਲੋ ਦੁੱਧ ਦਿੱਤਾ ਕਰਮ ਵਾਲੀ ਨੇ, ਤੇ ਪੂਰੀ ਜੈਡ ਬਲੈਕ ਆ, ਤੇ ਜਿਵੇਂ ਆਪਾਂ ਕਹਦੇ ਬਰੀਡ ਤਾਂ ਬਰੀਡ ਐ ਹੁੰਦੀ, ਤੁਹਾਡੇ ਸਾਹਮਣੇ ਖੜੀ ਆ। ਕੱਲਾ ਕੱਲਾ ਥਣ ਆ, ਪੂਰੀ ਸਪੇਸ ਤੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ। ਤੇ ਹਰਜਿੰਦਰ ਬਾਈ, ਐਤਕੀ ਕਿੰਨੇ ਕੁ ਦੁੱਧ ਦੀ ਉਮੀਦ ਲਾ ਕੇ ਚੱਲਦੇ ਹੋ?
21 ਜੀ, 20 ਕਿਲੋ ਕੱਢੂਗੀ ਜੀ ਪੱਕਾ।
20 ਮੰਨ ਲਾ ਪਾਰ ਜਾਊਗੀ?
ਪਾਰ ਜਾਊਗੀ ਜੀ, ਘੱਟ ਨਹੀਂ ਕੱਢਦੀ ਹੈਗੀ।
ਫੇਰ ਹੀ ਬਰੀਡ ਦਾ ਪਤਾ ਹਨਾ ਬਾਈ?
ਹਾਂਜੀ, ਹਾਂਜੀ।
ਫੇਰ ਹੀ ਬਰੀਡ ਦਾ ਮੁੱਲ ਆ, ਜਦੋਂ ਪਹਿਲੇ ਸੂਏ ਮੰਨ ਲਾ ਚੰਗਾ ਦੁੱਧ ਕੱਢਿਆ ਤੇ ਇਸ ਵਾਰ ਵੀ ਚੰਗਾ ਕੱਢਣਾ ਚਾਹੀਦਾ। ਤੇ ਕੀ ਰੇਟ ਕਰਤਾ ਬਾਈ ਹਰਜਿੰਦਰ?
ਰੇਟ ਜੀ ਆਪਣੇ ਜਾਇਜ਼ ਹੁੰਦੇ ਆ ਪੂਰੇ, ਆਪਾਂ 1,80,000 ਰੁਪਈਆ। ਲੋਕ 2.5 2.5, 3-3 ਲੱਖ ਰੁਪਈਆ ਮੰਗਦੇ ਆ ਜੀ।
1,80,000। ਫੁਲਕਾਰੀ ਹੈ ਨਾ ਬਾਈ।
ਹਾਂ, ਅਸੀਂ ਮੰਗਾਂਗੇ ਜਾਇਜ਼। ਵੇਚਣ ਵਾਲਾ ਮੁੱਲ।
ਰੇਟ ਆ, ਮਾਣ ਤਾਣ ਹੋਊ।
राम राम मेरी सारी बाहणां नै, काकी ताइयां नै। जै थारी भैंस सातवें महीने में ग्याभण लाग गई हो तो जो तुम ईब खवाओगे वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी। तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै ते लेके आओ राइट एच। राइट एच ने 10-10 ml तड़के सांझ रोटियां में चोपड़ के न दो। इसते थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਮਾੜਾ ਮੋਟਾ।
ਹਾਂ ਜੀ, 5000 ਰੁਪਏ ਮਾਣ ਤਾਣ।
ਠੀਕ ਹੈ, ਬਾਈ ਕਹਿੰਦਾ 5000 ਮਾਣ ਤਾਣ ਕਰ ਦਾਂਗੇ। ਦੇਖੋ, ਇਹ ਫੁਲਕਾਰੀ ਪਾ ਕੇ ਬਾਈ ਨੇ ਐ ਨਹੀਂ ਹੈਗਾ ਰੇਟ 3.5 ਕਰਤਾ ਜਾਂ 4 ਕਰਤਾ। 1,80,000 ਰੁਪਏ ਦੀ ਮੱਝ ਕਹਿੰਦਾ ਬਾਈ, ਕਹਿੰਦਾ ਰੇਟ ਆ ਦੇਵਾਂਗੇ। ਮਾਣ ਤਾਣ ਵਿੱਚੋਂ 5000 ਜ਼ਰੂਰ ਹੋ ਜਾਊਗਾ। ਚੰਗੀ ਆ, ਚੰਗੇ ਦੁੱਧ ਵਾਲੀ ਆ। ਪੂਰੀ ਜਾਂਚ ਪਰਖ ਕੇ ਤੁਸੀਂ ਖਰੀਦ ਲਿਓ। ਤੇ ਨਾਲ ਦੂਜੀ ਵੀ ਆਪਣੇ ਬਾਈ, ਇਹ ਵੀ ਤੋਰ ਦੇ, ਉਹ ਵੀ ਤੋਰ ਦੇ। 2 ਨੰਬਰ ਵਾਲੀ ਤੋਰ।
ਉਹ ਬਹਿ ਕਦੇ ਜਾਂਦੇ ਹੁੰਦੇ ਯਾਰ।
2 ਨੰਬਰ ਵਾਲੀ ਤੁਰਦੀ ਤੁਸੀਂ ਚੈੱਕ ਕਰ ਲਿਓ। ਇਹ ਤਾਜੀ ਸੂਈ ਹੋਈ ਹੈ ਬਾਈ?
ਹਾਂ ਜੀ, ਹਾਂ, ਸਾਰੀਆਂ।
ਇਹ ਤਾਜੀ ਸੂਈ ਹੋਈ ਆ।
ਆਹਾ ਆਹਾ।
ਨਹੀਂ, ਦੂਜੀ ਤੋਰ ਬਾਈ, 2 ਨੰਬਰ ਤੇ। ਇਹ ਗੱਭਣ ਆ, ਦੋ ਝੋਟੀਆਂ ਬਾਈ ਕੋਲੇ ਤਾਜ਼ੀਆਂ ਸੂਈਆਂ ਹੋਈਆਂ ਤੇ ਇਹਦੀ ਪੂਰੀ ਡਿਟੇਲ ਲੈ ਕੇ ਬਾਈ ਦਾ ਦੋ ਨੌਰੇ ਨੇ, ਦੁੱਧ ਦਾ ਕੰਮ ਆ ਕਾਰੋਬਾਰ, ਹਨਾ ਬਾਈ? ਜੇ ਕੋਈ ਮੰਨ ਲਾ ਸ਼ੌਂਕੀਆ ਵੇਚ ਦਿੰਦੇ ਹੋ?
ਵੇਚ ਦਿੰਦੇ ਆ ਜੀ।
ਕੋਈ ਵੱਧ ਮੰਨ ਲਾ, ਕਈ ਵਾਰ ਵੱਧ ਜਾਂਦੇ ਪਸ਼ੂ, ਹਨਾ?
ਹਾਂ ਜੀ, ਵੱਧ ਜਾਂਦੇ ਆ।
ਤੇ 2 ਨੰਬਰ ਤੁਰਦੀ ਤੁਸੀਂ ਚੈੱਕ ਕਰ ਲਓ, ਤਾਜੀ ਸੂਈ ਹੈ। ਇਹ ਬਾਈ ਹਰਜਿੰਦਰ ਕੈ ਦਿਨਾਂ ਦੀ ਸੂਈ ਹੋਗੀ?
ਇਹ ਜੀ 15-16 ਦਿਨ ਦੀ ਸੂਈ ਵੀ ਆ।
15-16, ਦੁੱਧ ਤੇ ਮੰਨ ਲਾ?
ਦੁੱਧ ਤੇ ਆ ਜੀ, ਹਾਜ਼ਰ।
ਠੀਕ ਹੈ, ਠੀਕ ਹੈ। ਕੀ ਮੰਨ ਲਾ ਬੱਚਾ ਕੀ ਆ ਬਾਈ ਮਗਰ?
ਇਹਦੇ ਮਗਰ ਕੱਟਾ ਜੀ।
ਕੱਟਾ, ਠੀਕ ਆ। 15 ਨੇ ਸੂਈ ਆ। ਦੁੱਧ ਕਿੰਨਾ ਹਰਜਿੰਦਰ ਹੁਣ ਇਸ ਟਾਈਮ?
ਦੁੱਧ ਜੀ 16 ਕਿਲੋ ਹੋਊਗਾ ਟਾਈਮ।
ਥੋੜਾ ਥਣ ਲੰਬਾ ਨਾ।
ਹਾਂ, ਦੁੱਧ ਕਰਕੇ ਹੀ ਲੰਬਾ, ਦੁੱਧ ਜਿਹਦਾ ਹੋਊ ਤਾਂ ਥਣ ਪੂਰਾ ਲੰਬਾ ਹੋਊ।
15 ਕਿਲੋ ਤੋਂ ਬਾਹਰ ਆ ਮੰਨ ਲਾ।
ਬਾਹਰ ਹੈ ਜੀ, ਬਾਹਰ।
ਠੀਕ ਹੈ, ਲੈ ਵੀ ਤਸੱਲੀ ਹੋ ਜੂ ਹਰਜਿੰਦਰ?
ਹਾਂਜੀ, ਹਾਂ, ਤਸੱਲੀ।
ਵਾਲਾ ਕਹਿੰਦਾ ਯਾਰ ਵੀ ਕੰਡਾ ਲੈ ਕੇ ਵਗ ਜੀ।
ਮੈਂ ਕਹਿੰਦਾ ਜਦੋਂ ਮਰਜ਼ੀ ਆਓ ਜੀ।
ਲੈ ਬਈ, ਬਾਈ ਦਾ ਕਹਿਣਾ ਕੰਡਾ ਲੈ ਕੇ ਵੀ ਤੁਸੀਂ ਜਾ ਸਕਦੇ ਹੋ। ਠੀਕ ਆ, ਨੌਰੇ ਆ ਬਾਈ ਦੇ, ਰਹਿਣ ਕਰਨ ਦਾ ਪ੍ਰਬੰਧ ਹੋਊਗਾ?
ਹਾਂਜੀ ਹਾਂ, ਸਭ ਪ੍ਰਬੰਧ।
ਠੀਕ ਆ, ਤਸੱਲੀ ਕਰਕੇ ਪੂਰੀ ਫੇਰ ਖਰੀਦ ਲਿਓ। ਜੇ 15 ਕਿਲੋ ਤੋਂ ਬਾਹਰ ਹੋਵੇ ਤਾਂ ਖਰੀਦ ਲਿਓ, ਨਹੀਂ ਬਾਈ ਦੇ ਖੜੀ ਆ।
ਹਾਂਜੀ।
ਠੀਕ ਆ, ਤਾਜੀ ਸੂਈ ਆ 15 ਦਿਨਾਂ ਦੀ। ਤੇ ਹਰਜਿੰਦਰ, ਰੇਟ ਦੀ ਗੱਲ ਆਂਦੀ ਬਾਈ ਇਹਦੀ।
ਰੇਟ ਜੀ ਜਾਇਜ਼ ਕਰਾਂਗੇ। 1.35 ਆ ਜੀ।
1,35,000।
5000 ਇਹਦਾ ਵੀ ਮਾਣ 1.30 ਦੀ ਹੋਊ, 2 ਰੁਪਈਆ ਘੱਟ ਨਹੀਂ ਦਿੰਦੇ।
ਮਾਣ ਤਾਣ ਹੋਊ, 1.30 ਦੀ ਹੋ ਜੂ। ਠੀਕ ਆ, ਤੇ ਤੀਜੇ ਨੰਬਰ ਤੇ ਵੀ ਤੁਸੀਂ ਚੈੱਕ ਕਰ ਲਓ, ਇਹ ਵੀ ਤਾਜੀ ਸੂਈ ਹੋਈ ਹੈ ਝੋਟੀ ਆ। ਠੀਕ ਆ, ਤੇ ਇਹਨੂੰ ਬਾਈ ਹਰਜਿੰਦਰ ਕਿੰਨੇ ਦਿਨ ਹੋ ਗਏ?
ਇਹਨੂੰ ਜੀ ਅੱਜ 15 ਦਿਨ ਹੋ ਗਏ, ਕੱਟੀ ਪਿੱਛੇ ਆ ਇਹਦੇ, ਉਹ ਬੈਠੀ।
ਕੱਟੀ ਪਿੱਛੇ ਆ, ਟਾਈਟ ਲੇਵੇ ਦੀ ਆ, 15 ਦਿਨਾਂ ਦੀ ਇਹ ਵੀ ਸੂਈ ਹੋਈ ਆ, ਪ੍ਰੋਪਰ ਦੁੱਧ ਤੇ ਚੱਲੀ ਜਾਂਦੀਆਂ ਝੋਟੀਆਂ। ਤੇ ਹਰਜਿੰਦਰ, ਮੰਨ ਲਾ ਬਈ ਇਹ ਕਿੰਨਾ ਦੁੱਧ ਤਿਆਰ ਹੋਣਾ ਇਹਦੇ ਥੱਲੇ?
ਹੁਣ ਜੀ ਇਹਦੇ ਥੱਲੇ 17 ਕਿਲੋ ਦਾ ਤਿਆਰ ਆ।
ਪੂਰਾ?
ਪੂਰਾ ਜੀ।
ਇੱਕ ਤਾਂ ਐ ਹੁੰਦਾ ਬਈ ਹਰਜਿੰਦਰ, ਕਹਿਣ ਤੇ ਕਰਾਉਣ ਚ ਬੜਾ ਫਰਕ ਹੋ ਜਾਂਦਾ।
ਬੜਾ ਫਰਕ ਆ ਜੀ। ਨਾ ਨਹੀਂ, ਉਹ ਕੋਈ ਗੱਲ ਨਹੀਂ, ਆਪਾਂ ਲੀਟਰ ਪਵਾ ਕੇ ਅਗਲੇ ਨੂੰ ਕਹਾਂਗੇ ਚੋ ਕੇ ਦੇਖੋ।
ਠੀਕ ਹੈ, ਕੰਡਾ ਲੈ ਕੇ ਆ ਜੇ।
ਕੰਡਾ ਲੈ ਕੇ ਆ ਜੇ ਘਰੇ, ਕੋਈ ਚੱਕਰ ਹੀ ਨਹੀਂ ਹੈਗਾ।
ਲੈ ਬਾਈ, ਇਹਦੇ ਥੱਲੇ ਕਹਿੰਦਾ ਬਾਈ, ਕਹਿੰਦਾ 17 ਕਿਲੋ ਦੁੱਧ ਤਿਆਰ ਆ। ਇਹ ਵੀ 15 ਨੇ ਸੂਈ ਆ, ਆ ਵੀ 15 ਨੇ ਸੂਈ ਆ। ਦੋਨੇ ਝੋਟੀਆਂ ਦੁੱਧ ਤੇ ਚੱਲੀ ਜਾਂਦੀਆਂ। ਕੋਈ ਵੀ ਭਰਾ ਤਸੱਲੀ ਕਰਨਾ ਚਾਹੁੰਦਾ, ਕੰਡਾ ਲੈ ਕੇ ਬਾਈ ਦੇ ਮੰਨ ਲਾ ਫਾਰਮ ਤੇ ਜਾਵੇ, ਦੋ ਫਾਰਮ ਨੇ। ਠੀਕ ਆ, ਬਰਨਾਲੇ ਜ਼ਿਲ੍ਹੇ 'ਚ ਵੀ ਆ, ਲੁਧਿਆਣੇ 'ਚ ਵੀ ਆ। ਤੇ ਹਰਜਿੰਦਰ, ਇਹਦਾ ਬਾਈ ਰੇਟ ਕੀ ਕਰਤਾ ਤੀਜੇ ਨੰਬਰ ਵਾਲੇ ਦਾ?
ਇਹਦਾ ਜੀ 1.5 ਲੱਖ ਰੁਪਈਆ।
1.5 ਲੱਖ, ਮਾਣ ਤਾਣ?
5000 ਰੁਪਈਆ ਕਰ ਦਾਂਗੇ।
5000 ਬਾਈ ਕਹਿੰਦਾ ਇਹ ਚੋਂ ਮਾਣ ਤਾਣ ਹੋਊਗਾ, 1.5 ਲੱਖ ਮੁੱਲ ਆ, ਠੀਕ ਆ। ਆ 1,30,000 ਦੇਵਾਂਗੇ, 1.35 ਰੇਟ ਆ, ਇਹ 45 ਦੀ ਬਣ ਜੂ 3 ਨੰਬਰ ਵਾਲੀ।
ਹਾਂਜੀ।
ਠੀਕ ਆ, ਜੇ ਬਾਈ ਨਾਲ ਹੋਰ ਵੀ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਲੈਣੀ ਹੈ, ਇੱਕ ਵਾਰੀ ਹਰਜਿੰਦਰ ਨੰਬਰ ਹੋਰ ਬੋਲ ਦਿਓ।
8729077250।
ਠੀਕ ਆ, ਪਿੰਡ ਆਪਣਾ ਦੱਸਿਆ ਸੀਗਾ?
ਆਪਣਾ ਪਿੰਡ ਜੌਲਾਂ ਤੇ ਫਾਰਮ ਬਰਨਾਲੇ ਵੀ ਆ।
ਬਰਨਾਲੇ ਵੀ ਆ ਤੇ ਉਹ ਲੁਧਿਆਣੇ ਜ਼ਿਲ੍ਹੇ ਚ ਪੈ ਜਾਂਦਾ।
ਲੁਧਿਆਣੇ ਜ਼ਿਲ੍ਹੇ ਚ ਪੈ ਜਾਂਦਾ।
ਬਾਕੀ ਬਾਈ ਨਾਲ ਮਿੱਤਰੋ ਸੰਪਰਕ ਕਰ ਲਿਓ, ਠੀਕ ਆ। ਟੌਪ ਦੇ ਨਗ ਨੇ ਤੇ ਬਾਕੀ ਬੱਸੀ ਵੀ ਆ।
ਹਾਂਜੀ, 5 ਮਹੀਨੇ ਦੀ ਗੱਭਣ।
5 ਮਹੀਨੇ ਦੀ ਗੱਭਣ। ਠੀਕ ਆ, ਇੱਕ ਬੱਸੀ ਆ ਬਾਈ ਕੋਲੇ 5 ਮਹੀਨੇ ਦੀ ਗੱਭਣ। ਤੇ ਤੋਰ ਦੇ ਬਾਈ ਮਾੜੀ ਜੀ ਫਿਰ।
ਹਾਂਜੀ, ਇੱਕ ਮਿੰਟ।
ਤੇ ਤੁਰਦੀ ਤੁਸੀਂ ਚੈੱਕ ਕਰ ਲਓ, 5 ਮਹੀਨਿਆਂ ਦੀ ਗੱਭਣ। ਥੋੜਾ ਜਿਹਾ ਬਾਈ ਲਿੱਸੇ ਬਣ ਜਾ ਰਜਿੰਦਰ, ਹਨਾ?
ਹਾਂਜੀ ਹਾਂ, ਇਹ ਨਾ ਥੋੜੀ ਗਰੀਬ ਘਰੋਂ ਆਈ ਆ, ਆਪਾਂ ਤਾਂ ਲਈ ਹੋਈ ਆ। ਭਾਅ ਪੂਰਾ ਜਾਇਜ਼ ਆ।
ਠੀਕ ਆ, ਤੇ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ 4 ਕਿਲੋ ਆ ਜੀ, 5 ਮਹੀਨੇ ਦੀ ਗੱਭਣ ਆ, ਚੈੱਕ ਕਰਾ ਕੇ ਦੇਵਾਂਗੇ ਇਸ ਟਾਈਮ ਇੱਥੇ ਹੀ।
4 ਕਿਲੋ ਦੁੱਧ ਹਾਜ਼ਰ ਆ।
ਪੀ ਲੈਣ ਦੇ।
ਠੀਕ ਆ, ਤੇ ਕੀ ਰੇਟ ਕਰਿਆ ਬਾਈ ਇਹਦਾ?
ਇਹਦਾ 35,000 ਕਰਿਆ ਜੀ।
ਮਾਣ ਤਾਣ?
30,000 ਦੀ ਦੇ ਦਾਂਗੇ।
30,000 ਦੀ, ਜੇ ਕਿਸੇ ਭਰਾ ਨੇ ਮੰਨ ਲਾ ਜਿਵੇਂ ਹੁਣ ਦੁੱਧ ਦਾ ਕਟਾਪਾ ਆ ਜਾਂਦਾ, ਤਾਂ 4 ਕਿਲੋ ਡੰਗਾ ਵਧੀਆ ਲਾਊ, ਹਨਾ?
ਵਧੀਆ ਲਾਹੂ ਜੀ।
ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਮੂਹਰੇ ਤਿਆਰ ਹੁੰਦੀ ਆਉਂਦੀ ਆ, ਚੈੱਕ ਕਰਾ ਕੇ ਤਸੱਲੀ ਕਰਕੇ
ਤਿਆਰ ਆ। ਕਰਾ ਕੇ ਇੱਥੋਂ ਦੇਵਾਂਗੇ ਜੀ ਮੰਡੀ ਚੋਂ, ਇੱਥੋਂ ਡਾਕਟਰ ਆਪਦਾ ਕੋਈ ਵੀ ਲਿਆ।
ਸਮਝ ਗਿਆ, ਤਸੱਲੀ ਕਰਕੇ ਫੇਰ ਲੈ ਜਾਓ। ਬਾਕੀ ਬਾਈ ਕੋਲੇ ਟੌਪ ਦੇ ਨਗ ਨੇ ਮਿੱਤਰੋ, ਤੇ ਜੇ ਤੁਹਾਨੂੰ ਵੀ ਕੋਈ ਕਮੀ ਪੇਸ਼ੀ ਲੱਗਦੀ ਆ ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਬਾਕੀ ਬਾਈ ਸ਼ੌਕੀਨ ਹੈ ਚੰਗੇ ਪਸ਼ੂਆਂ ਦਾ, ਫਾਰਮ ਨੇ ਦੋ, ਵਿਜ਼ਿਟ ਕਰ ਸਕਦੇ ਹੋ ਫਾਰਮ ਤੇ, ਪੂਰਾ ਤਸੱਲੀ ਕਰਕੇ ਫੇਰ ਖਰੀਦ ਸਕਦੇ ਹੋ। ਲੈ ਵੀ ਮਿੱਤਰੋ, ਬਾਈ ਲਾਲੀ ਕੋਲੇ ਪਹੁੰਚੇ ਹੋਏ ਸੀ ਰਾਮਪੁਰੇ ਮੰਡੀ ਤੇ। ਲਾਲੀ ਵੀ ਸਿਰਾ ਕਰ ਦਿੰਦਾ ਜਮਾਂ। ਲਾਲੀ, ਕਿੱਥੋਂ ਭਾਲ ਕੇ ਲਿਆਉਣਾ ਬਾਈ ਇਹੋ ਜਿਹੇ ਨਗ?
ਬਾਈ ਯਾਰ,
ਜਮਾਂ ਕਮਾਲ ਹੀ ਕਰ ਦੇਣਾ ਪੱਟੂ ਆ ਸਾਰੀ ਮੰਡੀ ਚੋਂ। ਵੱਖਰੇ ਨਗ ਹੁੰਦੇ ਆ ਆਈ ਵਾਰ ਹਨਾ, ਪੂਰੇ ਟੌਪ ਕੁਆਲਿਟੀ ਵਾਲੇ ਤੇ ਸਿਰਾ ਗੱਲਬਾਤ ਕਰੀ ਪਈ ਆ ਬਾਈ ਲਾਲੀ ਨੇ। ਜਮਾਂ ਬੂਰੀ ਝੋਟੀ ਆ ਤੇ ਪਹਿਲੇ ਸੂਏ ਸੂਈ ਹੋਈ ਆ, ਕਮੀ ਬਾਈ ਕੋਈ ਛੱਡਦਾ ਨਹੀਂ ਤੇ ਪੈਸੇ ਲਾਉਣ ਲੱਗਿਆ ਵੀ ਘੋਲ ਨਹੀਂ ਕਰਦਾ ਪੱਟੂ ਹਨਾ। ਇੱਕ ਤਾਂ ਬੰਦਾ ਹੁੰਦਾ ਕਿਰਸੀ ਜਾ ਵੀ ਮੰਨ ਲਓ ਉਹੇ ਜੇ ਮਾਲ ਮੁੱਲ ਵਾਲੇ ਪਸ਼ੂ ਖਰੀਦਦਾ, ਪਰ ਲਾਲੀ ਜਮਾਂ ਸਿਰਾ ਲੈ ਕੇ ਆਉਂਦਾ ਤੇ ਪੈਸੇ ਵੀ ਚੰਗੇ ਲਾ ਕੇ ਆਉਂਦਾ ਹਨਾ, ਤੇ ਗੱਲਬਾਤ ਵੀ ਐਂਡ ਕਰ ਦਿੰਦਾ। ਹਰੇਕ ਮੰਡੀ ਦੇ ਉੱਪਰ ਆਪਾਂ ਦੇਖਦੇ ਆਂ ਬਾਈ ਕੋਲੇ ਬਹਿ ਜਾ ਬਹਿ ਜਾ ਕਰਦੇ ਹੁੰਦੇ ਆ ਸਾਰੀ ਮੰਡੀ ਦੇ ਵਿੱਚੋਂ, ਤੇ ਟੌਪ ਕੁਆਲਿਟੀ ਵਾਲੀ ਝੋਟੀ ਆ। ਲਾਲੀ ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਭਰਾ।
ਤੇ ਇੱਕ ਵਾਰੀ ਪੂਰਾ ਐਡਰੈਸ ਦੱਸ ਦੇ ਬਾਈ।
ਪਿੰਡ ਪੂਹਲਾ ਹੈਗਾ ਜੀ, ਜ਼ਿਲ੍ਹਾ ਬਠਿੰਡਾ।
ਪਿੰਡ ਪੂਹਲਾ, ਜ਼ਿਲ੍ਹਾ ਬਠਿੰਡਾ ਹਨਾ। ਨੰਬਰ ਬੋਲ ਬਾਈ।
7986002716।
ਪੱਕਾ ਨਾਂ ਕੀ ਆ?
ਲਾਲੀ ਹੈ ਜੀ।
ਲਾਲੀ ਕਹਿੰਦੇ ਆ। ਹਾਂਜੀ। ਪਿੰਡ 'ਚ ਬਾਈ ਨੂੰ ਲਾਲੀ ਕਹਿੰਦੇ ਆ, ਪਿੰਡ ਪੂਹਲਾ ਬਲਕਾਰ ਸਿੱਧੂ ਵਾਲਾ। ਹਾਂਜੀ। ਤੇ ਜ਼ਿਲ੍ਹਾ ਬਠਿੰਡਾ ਰਹਿੰਦਾ। ਲਾਲੀ, ਮੰਨ ਲਾ ਕਿੰਨਵੇਂ ਸੂਏ ਸੂਈ ਆ ਬਾਈ ਕੱਟੀ?
ਇਹ ਬਾਈ ਖੀਰੀ ਹੈ ਜੀ।
ਖੀਰੀ ਜਾਂ ਪਹਿਲੇ ਸੂਏ ਸੂਈ ਆ? ਕੈ ਦਿਨ ਹੋ ਗਏ?
18 ਮਹੀਨਿਆਂ ਦੀ ਕੱਟੀ ਹੈ, 6 ਦਿਨ ਹੋ ਗਏ ਸੂਈ।
18 ਮਹੀਨਿਆਂ ਦੀ ਕੱਟੀ ਆ ਮਿੱਤਰੋ, 6 ਦਿਨਾਂ ਦੀ ਸੂਈ ਆ ਤੇ ਬਾਕੀ ਅਡਰ ਉਡਰ ਕੰਨੀ ਤੁਸੀਂ ਨਿਗਾਹ ਮਾਰ ਲਓ, ਪੂਰਾ ਸਾਫ ਥਣ ਲੇਵਾ ਜਮਾ ਇੱਕ ਨੰਬਰ, ਬਹਿ ਜਾ ਬਹਿ ਜਾ ਕਰੀ ਪਈ ਆ। ਲਾਲੀ, ਮੰਨ ਲਾ ਪੈਸੇ ਲਾਉਣ ਲੱਗਾ ਵੀ ਘੋਲ ਨਹੀਂ ਕਰਦਾ ਤੂੰ ਹਨਾ?
ਹੋਰ ਬਾਈ।
ਨਹੀਂ, ਵਪਾਰੀਆਂ ਦੇ ਦਿਲ ਛੋਟੇ ਹੁੰਦੇ, ਮੰਨ ਲਾ ਇਹ ਨਾ ਮੈਂ ਕਿਸੇ ਕੋਲੇ ਦੇਖਦਾ ਨਹੀਂ, ਮੰਡੀ ਤੇਰੇ ਕੋਲੇ ਹੀ ਦੇਖਦਾ ਹੁੰਦਾ।
ਪੈਸੇ ਬਈ ਫਿਰ ਲਾਉਣੇ ਪੈਂਦੇ ਆ।
ਹਾਂ, ਫੇਰ ਹੀ ਨਾਂ ਬਣਦਾ ਹਨਾ, ਨਾਂ ਹੀ ਬਣਾਇਆ।
ਤੇ ਬਾਕੀ ਬਾਈ ਕਹਿੰਦਾ ਨਾਂ ਹੀ ਬਣਾ ਯਾਰ, ਤੁਸੀਂ ਦੇਖ ਲਓ ਨਾ, ਆਪ ਹੀ ਦੇਖ ਲਓ। ਕਮੀ ਜੇ ਤੁਹਾਨੂੰ ਲੱਗਦੀ ਤਾਂ ਮਿੱਤਰੋ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਲਾਲੀ, ਪ੍ਰੋਪਰ ਦੁੱਧ ਬਾਈ ਹੁਣ ਕਿੰਨਾ ਤਿਆਰ ਆ?
ਦੁੱਧ ਵੀਰੇ 11 ਕਿਲੋ ਚੋਣ ਦਾ, ਚੋਣ ਦਾ।
ਪੂਰਾ? ਚੋਣ ਚ ਆਉਂਦਾ।
ਕੰਡੇ ਵਾਲਾ।
ਲੈ ਬਾਈ ਕਹਿੰਦਾ 11 ਕਿਲੋ, 6 ਦਿਨਾਂ ਦੀ ਸੂਈ ਆ, ਕੰਡਾ ਲੈ ਕੇ ਆ ਜਾਓ, ਕੋਈ ਤਸੱਲੀ ਕਰ ਲਿਓ, ਤਿੰਨ ਟਾਈਮ ਚਾਰ ਟਾਈਮ, ਠੀਕ ਆ। ਇੱਕ ਤਾਂ ਹੁੰਦਾ ਕਹਿਣ ਦੀ ਗੱਲ ਆ।
ਨਾ ਨਾ, ਘਰੇ।
ਬਾਕੀ ਉਹ ਗੱਲ ਨਹੀਂ ਹੈਗੀ, ਬਾਈ ਕੋਲੇ ਘਰੇ ਜਾਇਓ, ਚੋ ਕੇ ਦੇਖਿਓ, ਤਿੰਨ ਟਾਈਮ ਤਸੱਲੀ ਕਰਕੇ ਜਿਹੜਾ ਫੇਰ ਤੁਸੀਂ ਝੋਟੀ
रे भाई, या कोन देंदी दूध, या तो आज भी लात मारै है। ले ये रे छोरा सुआ।
अरे डट जा, डट जा, क्यों तू आप भी मरे, डांगरां ने मारे, जहर लाण लाग रहा तू।
ताऊ, दूध कोन देंदी।
दूध कित तै देगी तू, जहर लाग रहा यू। इसा डांगरां गेल धक्का नहीं करया करदे, अर देण की चीज दिया रे डांगरां ने।
फिर तू बता रे ताऊ, के देऊं मैं इसती?
तो यू दिया रो भाई, राइट मिल्क बूस्टर, धार काढण तै आधा घंटा पहला एक कप तड़की सांझ। अर फिर देख भाई साहब, दूध रे, ओए होए, बढ़िया तो पसा होगा, दो घूंट दूध की फालतू आवेगी।
और अधिक जानकारी के लिए इस नंबर पे कांटेक्ट कर सकते हैं आप, 7890042000।
ਖਰੀਦ ਲਿਓ। ਤੇ ਲਾਲੀ, ਕਿੰਨਾ ਕੁ ਦੁੱਧ ਕੱਢੂ ਬਾਈ?
ਦੁੱਧ ਵੀਰੇ 14-15 ਕਿਲੋ ਕੱਢ ਦੂਗੀ।
14-15 ਆਰਾਮ ਨਾਲ।
ਆਰਾਮ ਨਾਲ, 6 ਦਿਨਾਂ ਦੀ ਸੂਈ, 11।
6 ਦਿਨਾਂ ਦੀ ਸੂਈ ਆ, 11 ਕਿਲੋ ਤਾਂ ਹੁਣੀ ਤਿਆਰ ਹੈ ਨਾ?
ਹਾਂ।
11 ਕਿਲੋ?
ਹਾਂਜੀ, ਹਾਂਜੀ।
11 ਕਿਲੋ ਤਾਂ ਹੁਣ ਤਿਆਰ ਆ, 6 ਦਿਨਾਂ ਦੀ ਸੂਈ ਥੱਲੇ, ਤੇ 14 ਤੋਂ ਬਾਹਰ ਬਾਹਰ ਬਾਈ ਦੁੱਧ ਕੱਢੂਗੀ। ਤੇ ਬਾਕੀ ਝੋਟੀ ਚੰਗੀ ਆ ਮਿੱਤਰੋ, ਕਈ ਵਾਰ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਕਈ ਵਾਰ ਚੰਗੀ ਕਿਸੇ ਨੇ ਮੰਨ ਲਾ ਘਰੇ ਜਿਵੇਂ ਕਹਦੇ ਸੋਹਣੀ ਲੱਗੇ ਤਾਂ ਆਪਾਂ ਝੋਟੀ ਰੱਖਣੀ ਹੁੰਦੀ ਆ। ਲਾਲੀ, ਰੇਟ ਕੀ ਕਰਤਾ ਬਾਈ?
ਰੇਟ ਤੇ ਵੀਰੇ 2.10 ਕਰਦੇ ਆ।
2 ਲੱਖ ਤੇ 10 ਹਜ਼ਾਰ, ਮਾਣ ਤਾਣ?
ਮਾਣ ਤਾਣ ਹੋ ਜਾਊਗਾ।
10,000 ਕੇ ਵੱਧ?
ਵੱਧ ਕਰ ਦਿਆਂਗੇ।
ਠੀਕ ਆ, ਵੱਧ ਕਰ ਦਿਆਂਗੇ। ਬਾਈ ਕਹਿੰਦਾ 2 ਲੱਖ ਤੇ 10 ਹਜ਼ਾਰ ਦੀ ਡਿਮਾਂਡ ਕਰਦਾ, ਚੰਗੀ ਝੋਟੀ ਆ, ਠੀਕ ਆ। ਬਾਕੀ ਮੌਕੇ ਤੇ ਸੌਦਾ ਬਣਦਾ, ਪੂਰਾ ਮਾਣ ਤਾਣ ਬਾਈ ਕਹਿੰਦਾ ਕਰਕੇ ਤੋਰਾਂਗੇ। ਤੇ 2 ਨੰਬਰ ਵਾਲੀ ਵੀ ਤੋਰ ਦੇ ਬਾਈ। 2 ਨੰਬਰ ਤੇ ਨੀਲੀ ਰਾਵੀ ਆ, ਇਹ ਵੀ ਬ੍ਰਾਂਡ ਪੀਸ ਆ, ਜਿਵੇਂ ਆਪਾਂ ਕਹਦੀਏ ਹਨਾ ਕੋਕਾ ਪੀਸ, ਤੇ ਚੰਗੇ ਮੰਨ ਲਓ ਪਸ਼ੂਆਂ ਦੀ ਬਾਈ ਸ਼ੌਕੀਨ ਆ, ਜਿਵੇਂ ਕਹਦੇ ਚੰਗੇ ਪਸ਼ੂਆਂ ਦਾ ਸ਼ੌਕੀਨ ਆ ਹਨਾ, ਤੇ ਇਹ ਵੀ ਬ੍ਰਾਂਡ ਆ ਜਿਵੇਂ ਨੀਲੀ ਰਾਵੀ ਦਾ ਕੋਕਾ ਪੀਸ ਆ। ਤੇ ਬਾਕੀ ਇਹਦੀ ਵੀ ਡਿਟੇਲ ਤੁਹਾਨੂੰ ਪੂਰੀ ਲੈ ਕੇ ਦੇਵਾਂ। ਤਾਜੀ ਸੂਈ ਆ, ਮਗਰ ਨੀਲੀ ਰਾਵੀ ਦੀ ਬੱਚਾ, ਤੇ ਥਣ ਲੇਵਾ ਬਿਲਕੁਲ ਸਾਫ ਆ, ਟਾਈਟ ਲੇਵਾ, ਤੇ ਫਸਮਾ ਜਮਾ ਪੱਟਾਂ ਦੇ ਵਿੱਚ ਬਹਿ ਜਾ ਬਹਿ ਜਾ ਕਰਦਾ ਹੁੰਦਾ ਝੋਟੀ ਦਾ, ਠੀਕ ਆ। ਤੇ ਬਾਕੀ ਗੌਰ ਨਾਲ ਚੈੱਕ ਕਰ ਲਓ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਸਾਰੀ ਮੰਡੀ ਦੇ ਵਿੱਚੋਂ ਟੌਪ ਕੁਆਲਿਟੀ ਵਾਲੇ ਨਗ ਨੇ ਬਾਈ ਕੋਲੇ, ਬ੍ਰਾਂਡ ਪੀਸ, ਜਿਵੇਂ ਆਪਾਂ ਕਹਿੰਦੇ ਨਾ ਬ੍ਰਾਂਡ ਪੀਸ, ਉਹ ਚੀਜ਼ ਬਾਈ ਲਾਲੀ ਲੈ ਕੇ ਆਇਆ ਮੰਡੀ ਤੇ। ਆਏ ਵਾਰੀ ਲੈ ਕੇ ਆਉਂਦਾ, ਕੋਈ ਆਹੀ ਮੰਡੀ ਨਹੀਂ ਵੀ ਆਹ ਮੰਡੀ ਤੇ ਚੰਗੇ ਪੀਸ ਲਿਆਇਆ। ਤੇ ਹਰੇਕ ਮੰਡੀ ਤੇ ਬਾਈ ਕੋਲੇ ਚੰਗੇ ਨਗ ਹੁੰਦੇ ਆ, ਜਮਾ ਬ੍ਰਾਂਡ। ਤੇ ਬਾਕੀ ਆਪਾਂ ਇਹਦੀ ਵੀ ਜਾਣਕਾਰੀ ਲੈ ਕੇ ਦਿੰਨੇ ਹਨਾ। ਤੇ ਲਾਲੀ, ਇਹ ਕੈ ਦਿਨਾਂ ਸੂਈ ਹੈ ਬਾਈ?
ਇਹਨੂੰ ਚੌਥਾ ਦਿਨ ਆ ਵੀਰੇ।
ਮਗਰ ਕੱਟਾ ਕੱਟੀ ਆ?
ਕੱਟੀ ਆ।
ਮਗਰ ਵੀ ਕੱਟੀ ਆ ਮਿੱਤਰੋ, ਇੱਕ ਵਾਰੀ ਨੇੜੇ ਦਿਖਾ ਦੇ, ਮੈਂ ਮੇਰੇ ਸਹਿਯੋਗੀ ਨੂੰ ਕਹਿਣਾ। ਤੇ ਬਹੁਤ ਹੀ ਵਧੀਆ ਬ੍ਰਾਂਡ ਪੀਸ ਆ, ਮਗਰ ਨੀਲੀ ਰਾਵੀ ਦੀ ਕੱਟੀ ਆ। ਤੇ ਨੀਲੀ ਰਾਵੀ ਦੇ ਬ੍ਰਾਂਡ ਪੀਸ, ਇਹ ਵੀ ਬਾਈ ਪਹਿਲੇ ਸੂਏ ਆ?
ਇਹ ਵੀ ਪਹਿਲੇ ਸੂਏ ਜੀ।
ਪਹਿਲੇ ਸੂਏ। ਕੈ ਦਿਨ ਹੋ ਗਏ ਅੱਜ?
ਇਹਨੂੰ ਚੌਥਾ ਦਿਨ ਆ ਜੀ।
4 ਦਿਨਾਂ ਦੀ ਸੂਈ ਆ ਮਿੱਤਰੋ। ਦੁੱਧ ਬਈ ਲਾਲੀ?
ਦੁੱਧ 9 ਕਿਲੋ ਚੋਣ ਦਾ ਹੁਣ।
9 ਕਿਲੋ ਦੁੱਧ ਜਿਹੜਾ ਤਿਆਰ ਆ ਤੇ ਭਾਂਡਾ ਥੋੜਾ ਟਾਈਟ ਹਨਾ?
ਹਾਂ।
ਟਾਈਟ ਲੇਵੇ ਦੀ ਆ। 4 ਦਿਨਾਂ ਦੀ ਸੂਈ ਥੱਲੇ 9 ਕਿਲੋ ਦੁੱਧ ਜਿਹੜਾ ਤਿਆਰ ਆ। ਤੇ ਕਿੰਨਾ ਕੁ ਦੁੱਧ ਕੱਢੂ ਬਈ ਲਾਲੀ ਤੇਰੇ ਹਿਸਾਬ ਨਾਲ?
ਦੁੱਧ ਵੀਰੇ 12-13 ਕਿਲੋ ਦੇ ਦੂ।
12-13, ਕਿਉਂਕਿ ਹਜੇ ਮੰਨ ਲਾ ਟਾਈਟ ਹੈ ਨਾ ਲੇਵਾ।
ਤਾਜੀ, ਹਾਂ।
ਠੀਕ ਹੈ, ਤਾਜੀ ਥੋੜਾ ਸੂਏ 'ਚ ਵੀ ਆ ਜਾਂਦਾ ਪਸ਼ੂ ਤੇ 12-13 ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ। ਤੇ ਲਾਲੀ, ਕੀ ਰੇਟ ਕਰਤਾ ਬਾਈ ਇਹਦਾ?
ਇਹਦਾ 1.80 ਕਰਦੇ ਆ।
1,80,000, ਮਾਣ ਤਾਣ?
ਮਾਣ ਤਾਣ ਹੋ ਜੂਗਾ।
ਜੇ ਕਈ ਵਾਰ ਜੋੜਾ ਖਰੀਦ ਲੈਂਦਾ ਵਾਲਾ ਚੰਗਾ ਇਕੱਠੀ?
ਜੋੜਾ ਫਿਰ 20,000 ਦੀ ਆਫਰ ਦੇ ਦਿਆਂਗੇ ਜੇ ਕੋਈ ਚੱਲਦੀ ਵੀਡੀਓ 'ਚ ਦੇਖੂ।
ਠੀਕ ਆ। ਲੈ ਵੀ ਮਿੱਤਰੋ, ਚੱਲਦੀ ਵੀਡੀਓ ਦੇ ਵਿੱਚ ਜੇ ਕੋਈ ਬਾਈ ਨੂੰ ਦੱਸ ਕੇ ਆਉਂਦਾ ਵੀ ਅਸੀਂ ਵੀਡੀਓ ਦੇਖੀ ਸੀ, ਜੋੜਾ ਖਰੀਦਦਾ, ਰੇਟ ਦਾ ਜਿਹੜਾ ਵੱਖਰਾ ਹੈਗੀ ਹੈਗਾ, ਮਾਣ ਤਾਣ ਵੀ ਕਰਨਾ। ਉਹਦੇ ਵਿੱਚੋਂ 20,000 ਬਾਈ ਕਹਿੰਦਾ ਆਫਰ ਕਰਤਾ ਵੀ ਜਿਹੜਾ 20,000 ਆਹ ਵੀਡੀਓ ਦੇਖ ਕੇ ਝੋਟੇ ਦੋਨੀਆਂ ਖਰੀਦਦਾ, ਮੰਨ ਲਾ ਦੋਨੇ ਨਗ, ਤਾਂ 20,000 ਦੀ ਹੋਰ ਛੋਟ ਆ ਗਈ। ਰੇਟ ਤੇ ਮਾਣ ਤਾਣ ਜਿਹੜਾ ਉਹ ਵੱਖਰਾ, ਉਹਦੇ ਵਿੱਚੋਂ 20,000 ਦੀ ਆਫਰ ਆ ਬਾਈ ਨੇ। ਲਾਲੀ ਨੇ ਖੁੱਲਾ ਅੱਜ ਦਿਲ ਕਰਤਾ, ਕਹਿੰਦਾ ਕੋਈ ਗੱਲ ਨਹੀਂ, ਅਗਲੇ ਦੇ ਘਰੇ ਵੀ ਬ੍ਰਾਂਡ ਪੀਸ ਜਾਣ ਦੇ ਹਨਾ। ਤੇ ਬਾਕੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਸ਼ੇਅਰ ਲਾਜ਼ਮੀ ਕਰਿਓ। ਲੈ ਮਿੱਤਰੋ, ਭਿੰਦਾ ਮਿਲ ਗਿਆ ਬਾਈ ਆਪਾਂ ਨੂੰ ਰਾਮਪੁਰੇ ਮੰਡੀ ਤੇ। ਤੇ ਭਿੰਦੇ ਬਾਰੇ ਮੈਂ ਥੋੜੀ ਚਾਨਣਾ ਪਾਉਂਦਾ। ਭਿੰਦਾ ਵਧੀਆ ਵਪਾਰੀ ਆ, ਜਿਵੇਂ ਆਪਾਂ ਕਹਿ ਦਈਏ ਹਨਾ, ਚੰਗਾ ਮਾਲ ਲੈ ਕੇ ਆਉਂਦਾ, ਹਰੇਕ ਮੰਡੀ ਤੇ ਹੁੰਦੀ ਹੁੰਦਾ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਲਾਂਭਾ ਨਹੀਂ, ਚੰਗਾ ਮਾਲ ਖਰੀਦਦਾ ਤੇ ਵਧੀਆ ਜਾਂਚ ਪਰਖ ਕੇ ਤੁਸੀਂ ਵੀ ਭਿੰਦੇ ਤੋਂ ਝੋਟੀ ਜਿਹੜੀ ਲਿਜਾ ਸਕਦੇ ਹੋ। ਭਿੰਦੇ, ਇੱਕ ਵਾਰ ਐਡਰੈਸ ਬੋਲ ਪਹਿਲਾਂ ਬਾਈ।
ਪਿੰਡ ਨਈਆਂ ਵਾਲਾ ਜੀ, ਜ਼ਿਲ੍ਹਾ ਬਠਿੰਡਾ।
ਠੀਕ ਆ।
ਨੰਬਰ ਹੈਗਾ 6280896340।
ਠੀਕ ਆ। ਤੇ ਭਿੰਦੇ, ਆਪਣਾ ਵਧੀਆ ਵਪਾਰ ਦਾ ਕੰਮ ਆ ਸੁੱਖਾ ਹਨਾ?
ਹਾਂਜੀ।
ਤੇ ਘਰੇ ਕਿੰਨੇ ਕੁ ਨਗ ਹੁੰਦੇ?
ਹਰ ਵਾਰ ਹੁਣ ਵੀ 7-8 ਨਗ ਘਰੇ ਹੈਗੇ।
ਖੜੇ ਆ। ਵੀ ਜੇ ਕੋਈ
ਦੋਤੇ ਕਰਕੇ ਤਿਆਰ ਕਰਕੇ ਮੱਝ ਕੇ ਪਾਉਣੇ ਆਪਾਂ, ਓਨਾ ਚਿਰ ਚੋਣੇ ਆ ਘਰੇ।
ਵੀ ਕਈ ਵਾਰ ਕੋਈ ਆ ਗਿਆ, ਆਪਾਂ ਮੁੜਨ ਨਹੀਂ ਦਿੰਦੇ ਮੰਨ ਲਾ।
ਮੁੜਨ ਨਹੀਂ। ਰਹਿਣ ਰੂਹਣ ਨੂੰ ਸਾਰਾ ਕੁਝ।
ਸਾਰਾ ਪ੍ਰਬੰਧ ਆ, ਕਿਤੋਂ ਵੀ ਆ ਜਾ ਕੋਈ।
ਕਿਤੋਂ ਵੀ।
ਠੀਕ ਆ। ਲੈ ਵੀ ਮਿੱਤਰੋ, ਬਾਕੀ ਆਪਾਂ ਤੋਰ ਕੇ ਦਿਖਾਉਣੇ, ਇੱਕ ਨੰਬਰ ਤੋਂ ਸਟਾਰਟ ਕਰਦੇ। ਭਿੰਦੇ ਤੋਰ ਬਾਈ। ਇੱਕ ਨੰਬਰ ਤੇ ਤਾਜੀ ਸੂਈ ਹੋਈ ਹੈ ਝੋਟੀ, ਤੁਰਦੀ ਤੁਸੀਂ ਚੈੱਕ ਕਰ ਲਓ। ਬਾਕੀ ਥਣ ਲੇਵੇ ਦੀ ਸਾਫ ਆ, ਟਾਈਟ ਲੇਵਾ ਵਧੀਆ ਤੇ ਸ਼ੌਕੀਨ ਆ ਝੋਟੀ। ਬਾਕੀ ਰੇਟ ਵੀ ਜਾਇਜ਼ ਹੋਊ, ਬਾਕੀ ਬਾਈ ਨਾਲ ਸਾਰੀ ਗੱਲਬਾਤ ਭਿੰਦੇ ਨਾਲ ਕਰਾਂਗੇ। ਤੇ ਸਾਫ ਥਣ ਲੇਵੇ ਦੀ ਬਿਲਕੁਲ ਜਮਾ ਕੋਰਿਆਂ ਵਰਗੇ ਥਣ ਨੇ, ਤਾਜੀ ਸੂਈ ਹੋਈ ਆ। ਕੀ ਗੱਲਬਾਤ ਆ, ਕਿੰਨਾ ਕੁ ਰੇਟ ਆ, ਤੇ ਸਾਰੀ ਗੱਲਬਾਤ ਆਪਾਂ ਬਾਈ ਭਿੰਦੇ ਨਾਲ ਕਰਾਂਗੇ। ਚੰਗੀ ਹੈ ਝੋਟੀ, ਬਾਕੀ ਕੱਦਾਵਰ ਤੇ ਬਣਤਰ ਬੁਣਤਰ, ਬੋਡੀ ਢਾਂਚਾ ਸਾਰਾ ਜਿਹੜਾ ਜੇ ਆਪਾਂ ਗੱਲ ਕਰ ਲਈਏ।
ਗੋਪੀ ਜਾਈ ਮਾੜਾ ਜਿਹਾ ਓਏ। ਗੋਪੀ।
ਬਾਕੀ ਭਿੰਦੇ ਤੋਂ ਲੈਣੇ ਜਾਣਕਾਰੀ, ਕਿੰਨੇ ਕੁ ਦਿਨਾਂ ਸੂਈ ਹੈ,
ਕ੍ਰਿਸ਼ਨ ਜਾਈ ਮਾੜਾ।
ਤੇ ਭਿੰਦੇ, ਮੰਨ ਲਾ ਕਿੰਨਵੇਂ ਸੂਏ ਬਾਈ ਇਹ?
ਪਹਿਲਾ ਸੂਆ ਜੀ।
ਪਹਿਲਾ ਸੂਆ।
ਪਲੂਣ ਆ।
ਪਲੂਣ ਕੱਟੀ ਆ।
ਹਾਂ, ਠੰਡੀ ਬਹੁਤ ਆ।
ਠੀਕ ਆ, ਥਣ ਲੇਵਾ ਬਿਲਕੁਲ ਸਾਫ ਆ, ਟਾਈਟ ਆ ਥੋੜੇ ਹਨਾ?
ਹਾਂ, ਦੁੱਧ 12 ਲੀਟਰ ਜਮਾ ਤਿਆਰ ਆ ਹੁਣ।
ਕੈ ਦਿਨ ਹੋ ਗਏ ਭਿੰਦੇ ਸੂਈ ਨੂੰ?
ਹੋ ਗਿਆ 10-12 ਦਿਨ ਬਾਈ ਸੂਈ।
ਠੀਕ ਆ, 10-12 ਦਿਨਾਂ ਦੀ ਸੂਈ ਆ ਮਿੱਤਰੋ, ਤੇ ਦੁੱਧ ਹੈਗਾ 10 ਕਿਲੋ ਬਾਈ?
12 ਕਿਲੋ।
12 ਕਿਲੋ ਦੁੱਧ ਤਿਆਰ ਆ ਮੌਕੇ ਦਾ, ਤਸੱਲੀ ਕਰ ਸਕਦੇ ਹੋ, ਠੀਕ ਆ। ਤਾਜੀ ਸੂਈ ਹੋਈ ਆ ਤੇ ਪਹਿਲੇ ਸੂਏ ਝੋਟੀ ਆ। ਤੇ ਭਿੰਦੇ, ਰੇਟ ਦਾ ਗੱਲ ਆ?
ਮੁੱਲ 1.40 ਆ, ਸਵਾ ਦੀ ਦੇਣੀ ਆ ਬਾਈ।
1,40,000 ਰੇਟ ਆ, 1.25 ਲੱਖ ਦੀ ਆਪਾਂ ਦੇਵਾਂਗੇ ਮਾਣ ਤਾਣ ਕਰਕੇ। ਠੀਕ ਆ, 2 ਨੰਬਰ ਵਾਲੀ ਤੋਰ ਦੇ। 2 ਨੰਬਰ ਤੇ ਵੀ ਸ਼ੌਕੀਨ ਝੋਟੀ ਆ, ਸਾਫ ਥਣ ਲੇਵੇ ਦੀ ਆ, ਠੀਕ ਆ। ਤੇ ਬਾਕੀ ਆਪਾਂ ਤੋਰ ਕੇ ਦਿਖਾਉਣੇ ਆ, ਮਗਰ ਕੱਟੀ ਆ, ਤਾਜੀ ਸੂਈ ਹੋਈ ਆ। ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਜਿਹੋ ਜਿਹੀ ਕੋਈ ਗੱਲ ਹੋਊਗੀ ਆਪਾਂ ਦੱਸਦੇ ਰਹਾਂਗੇ। ਪੂਛ ਥੋੜੀ ਜ਼ਿਆਦੇ ਵਾਈਟ ਆ, ਸਾਫ ਥਣ ਲੇਵੇ ਦੀ ਆ, ਟਾਈਟ ਲੇਵੇ ਦੀ, ਹਨਾ। ਤੁਰਦੀ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਤੇ ਚੰਗੀ ਝੋਟੀ, ਸ਼ੌਕੀਨ ਆ, ਵਧੀਆ ਦੁੱਧ ਵਾਲੀ ਆ। ਜੇ ਕਈ ਵਾਰ ਮੰਨ ਲਾ ਅਗਲਾ ਸ਼ੌਕੀਨ ਝੋਟੀਆਂ ਦੇ ਚਾਹਵਾਨ ਹੁੰਦਾ ਤੇ ਚੰਗੇ ਪਸ਼ੂਆਂ ਦਾ, ਹਨਾ, ਤੇ ਲੈ ਕੇ ਭਿੰਦੇ ਨਾਲ ਕਨੈਕਟ ਕਰਕੇ ਲੈ ਸਕਦਾ ਪੂਰੀ ਤਸੱਲੀ ਕਰਕੇ। ਸਾਫ ਥਣ ਲੇਵੇ ਦੀ ਆ, ਤਾਜੀ ਸੂਈ ਆ, ਮਗਰ ਕੱਟੀ ਹੈਗੀ। ਤੇ ਬਾਕੀ ਭਿੰਦੇ ਨਾਲ ਕਰਦੇ ਆ ਗੱਲ।
ਦੁੱਧ 13 ਕਿਲੋ ਠੰਡਾ ਬਾਈ ਹੁਣ।
13 ਕਿਲੋ ਤਿਆਰ ਆ।
ਹਾਂ।
ਭਿੰਦੇ, ਮਤਲਬ ਕੈ ਕੁ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਹੋ ਗਏ 9 ਕੁ ਦਿਨ ਸੂਈ ਨੂੰ ਬਾਈ।
9 ਦਿਨ। ਠੀਕ ਆ, 9 ਦਿਨਾਂ ਦੀ ਸੂਈ ਹੋਈ ਆ ਤੇ 13 ਕਿਲੋ ਦੁੱਧ ਤਿਆਰ ਆ।
ਹਾਂਜੀ ਬਾਈ।
ਕੀ ਰੇਟ ਕਰਤਾ ਭਿੰਦੇ?
1.45 ਆ ਬਾਈ।
1,45,000। ਮਾਣ ਤਾਣ 1,30,000 ਦੀ ਬਾਈ ਕਹਿੰਦਾ ਝੋਟੀ ਦੇ ਦਿਆਂਗੇ, ਕਿਉਂਕਿ ਹੁਣ ਜਿਵੇਂ ਭਿੰਦੇ ਕਿਵੇਂ ਤੇਜ਼ ਆ ਕਿ ਮਾਹੌਲ ਠੰਡਾ ਹੈ, ਦੱਸ।
1.30 ਦੀ ਦੇ ਦਾਂਗੇ। ਵਧੀਆ ਬਾਈ, ਟਾਈਮ ਪਾਸ ਹੋਈ ਜਾਂਦਾ, ਕੰਮ ਚੱਲੀ ਜਾਂਦਾ।
ਠੀਕ ਆ, ਮੰਨ ਲਾ ਜਿਵੇਂ ਹੁਣ ਮੰਨ ਲਾ ਨਹੀਂ ਪਸ਼ੂਆਂ ਤੇਜ਼ੀ ਆਈ ਜਾਂਦੀ ਹੈ ਨਾ, ਜਿਵੇਂ ਹੁਣ ਗਰਮੀ ਆ ਗਈ ਇੱਥੇ ਮਾਲ ਥੋੜਾ ਤੇ ਤੇਜ਼ੀ ਜ਼ਿਆਦੇ ਆ ਗਈ।
ਤੇਜ਼ ਪੱਖੋਂ ਮਾਲ ਥੋੜਾ ਬਈ ਪਿੰਡਾਂ 'ਚ।
ਤੇ ਬਾਕੀ 1,30,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ, ਮੌਕੇ ਤੇ ਮਾਣ ਤਾਣ ਮਾੜਾ ਮੋਟਾ ਹੋ ਜਾਂਦਾ ਹੁੰਦਾ। ਤੇ 3 ਨੰਬਰ ਤੇ ਭਿੰਦੇ?
ਇਹ ਵੀ ਦਿਖਾ ਦਿੰਦੇ ਤੋਰ ਕੇ।
ਤੋਰ ਦੇ ਇੱਕ ਵਾਰੀ।
ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ ਸੂਈ ਹੋਈ ਆ, ਠੀਕ ਆ। ਥੋੜਾ ਸਿੰਗ ਦੀ ਆਪਾਂ ਕਹੀਏ ਟੋਪੀਆਂ ਜ਼ਰੂਰ ਲਈਆਂ ਹੋਈਆਂ, ਤੇ ਕਈ ਵਾਰ ਕਿਸੇ ਨੇ ਘੱਟ ਪੈਸੇ ਲੈਣੇ ਹੁੰਦੇ ਆ, ਉਹੇ ਜਿਹੇ ਮੁੱਲ ਦੀ ਮੱਝ ਮਿਲ ਜਾਂਦੀ ਹੈ ਹਨਾ। ਤੇ ਸਾਫ ਥਣ ਲੇਵੇ ਦੀ ਆ, ਤੁਰਦੀ ਤੁਸੀਂ ਚੈੱਕ ਕਰ ਲਓ ਤੇ ਦੁੱਧ ਚੰਗਾ ਕੱਢ ਦੂਗੀ, ਕਿਉਂਕਿ ਜੇ ਆਪਾਂ ਕਰੀਏ ਭਾਂਡੇ ਦੀ ਗੱਲ ਕਰੀਏ ਤਾਂ ਭਾਂਡਾ ਜ਼ਿਆਦੇ ਵੱਡਾ ਹਨਾ। ਬਾਕੀ ਤਾਜੀ ਸੂਈ ਹੋਈ ਆ।
ਦੁੱਧ ਵਾਲੀ ਮੈਂਸ ਆ ਬਾਈ, ਡੇਅਰੀ ਦੇ ਕੰਮ ਦੀ।
ਹਾਂ, ਡੇਅਰੀ ਵਾਲੇ ਕੰਮ ਦੀ ਆ। ਕਈ ਵਾਰ ਕਿਸੇ ਭਰਾ ਨੇ, ਡੇਅਰੀ ਵਾਲੇ ਨੇ ਮੰਨ ਲਾ ਵੱਡੀਆਂ ਮੱਝਾਂ ਲੈ ਕੇ ਜਿਵੇਂ ਦੁੱਧ ਕੱਢਣਾ ਹੁੰਦਾ ਕੱਲਾ ਹਨਾ, ਤੇ ਉਹ ਚੀਜ਼ ਇਹ ਮੱਝ ਦੱਸਦੀ ਆ। ਤੇ ਕਿੰਨਵੇਂ ਸੂਏ ਭਿੰਦੇ ਇਹ?
ਚੌਥਾ ਸੂਆ ਬਾਈ।
ਚੌਥਾ ਸੂਆ। ਤੇ ਕਿੰਨਾ ਕੁ ਦੁੱਧ ਤਿਆਰ ਆ?
ਦੁੱਧ 13 ਕਿਲੋ ਹੋਊਗਾ ਬਾਈ।
ਕਿੰਨੇ ਦਿਨਾਂ ਸੂਈ ਆ?
ਸੂਈ ਨੂੰ ਹੋ ਗਏ 9-10 ਦਿਨ।
9-10 ਦਿਨਾਂ ਦੀ ਸੂਈ ਆ, 13 ਕਿਲੋ ਦੁੱਧ ਪ੍ਰੋਪਰ ਤਿਆਰ ਆ।
ਹਾਂ।
ਤੇ ਕੀ ਰੇਟ ਕਰਤਾ ਭਿੰਦੇ?
1.10 ਆ ਬਾਈ, 95 ਦੇ ਦਾਂਗੇ।
95,000 ਦੀ ਮਿੱਤਰੋ ਦੇ ਦਿਆਂਗੇ, 1,10,000 ਆ, ਤਾਜੀ ਸੂਈ ਮੈਂਸ ਹੈਗੀ, ਦੁੱਧ 13 ਕਿਲੋ ਬਾਈ?
ਹਾਂ।
13 ਕਿਲੋ ਪ੍ਰੋਪਰ ਤਿਆਰ ਆ, 95,000 ਦੀ ਸਭ ਤੋਂ ਸਸਤਾ ਰੇਟ ਆ। ਤੇ ਬਾਕੀ ਇੱਕ ਚੌਥੇ ਨੰਬਰ ਤੇ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ।
ਇਹ ਗੱਭਣ ਆ ਗਈ ਬਾਈ।
ਇਹ ਮੰਨ ਲਾ ਕੱਚੀ ਆ, ਗੱਭਣ ਆ, ਕਿੰਨਾ ਕੁ ਟਾਈਮ ਲੈਂਦੀ, ਇਹਦੀ ਵੀ ਗੱਲਬਾਤ ਕਰਾਵਾਂਗੇ। ਲੇਵੇ ਉੱਪਰ ਨਾੜਾਂ ਨੂੜਾਂ ਵਧੀਆ ਦਿਸ ਰਹੀਆਂ ਨੇ, ਟਾਈਟ ਜੇ ਲੇਵੇ ਦੀ ਆ। ਤੇ ਬਾਕੀ ਆਪਾਂ ਇਹਦਾ ਵੀ ਰੇਟ ਰੂਟ ਤੁਹਾਨੂੰ ਪੁੱਛ ਕੇ ਦਿੰਨੇ ਆ ਕੀ ਕਰਤਾ ਬਾਈ ਨੇ।
1.30 ਹੈ ਜੀ।
ਕਿੰਨਵੇਂ ਸੂਏ ਆ ਭਿੰਦਰਾ ਸੂਆ ਇਹ?
ਦੂਜਾ ਸੂਆ ਝੋਟੀ।
ਦੂਜਾ ਸੂਆ। ਕਾਹ ਕਿਤਨਾ ਕੱਚੀ ਆ?
ਇਹ ਲੈ ਜੂਗੀ, 2-3 ਦਿਨ ਲਊਗੀ।
ਕਿੰਨੇ ਦਿਨ?
2-3 ਦਿਨ ਲਊਗੀ।
2-3 ਦਿਨਾਂ ਦੀ ਕੱਚੀ ਆ। ਮੰਨ ਲਾ ਹਫਤਾ ਕੱਢ ਦੂ ਮੇਰੇ ਹਿਸਾਬ ਨਾਲ, ਕਿ ਨਹੀਂ?
ਨਹੀਂ ਕੱਢਦੀ ਬਾਈ।
ਥੋੜੇ ਤੋੜੀ ਖੜੀ ਆ ਹਨਾ?
ਹਾਂ।
ਤੇ ਮਿੱਤਰੋ, 2-3 ਦਿਨਾਂ ਦੀ ਕੱਚੀ ਆ। ਕਈ ਵਾਰ ਮੰਡੀ ਤੇ ਚੜ੍ਹ ਕੇ ਪਸ਼ੂ ਛੇਤੀ ਵੀ ਸੂ ਪੈਂਦਾ ਹਨਾ?
ਹਾਂ।
ਚੜ੍ਹਨ ਉਤਰਨ ਵਾਲਾ ਐ ਹੋ ਜਾਂਦਾ। ਤੇ ਦੁੱਧ ਭਿੰਦੇ ਕਿੰਨੇ ਕੱਢ ਦੂਗੀ?
12-13 ਲੀਟਰ ਦੇ ਦੂਗੀ।
12-13 ਲੀਟਰ ਦੇਊਗੀ।
ਹਾਂ।
ਤੇ ਕੀ ਡਿਮਾਂਡ ਕਰਤੀ ਇਹਦੀ?
1.15 ਦੀ ਹਾਂ ਨਾ ਹੀ ਆ ਬਾਈ।
1.15 ਦੀ?
ਹਾਂ।
1.15 ਦੀ ਹਾਂ ਨਾ ਬਾਈ ਕਹਿੰਦਾ, ਮਾਣ ਤਾਣ ਕਰਕੇ। ਤੇ ਆ 95,000 ਤੋਂ ਭਿੰਦੇ ਕਟੇ ਮਾੜਾ ਮੋਟਾ ਹੋਰ ਮਾਣ 90 ਦੇ ਦੇਗਾ?
ਮੌਕੇ ਤੇ ਮਾਣ ਤਾਣ ਕਰ ਨਹੀਂ ਦੇਣੀ, 92 ਦੇ ਦਾਂਗੇ।
92,000 ਦੀ ਬਾਈ ਕਹਿੰਦਾ ਤਾਜੀ ਸੂਈ ਝੋਟੀ ਦੇ ਦਾਂਗੇ। ਤੀਜੇ ਸੂਏ ਸੀ ਇਹ?
ਹਾਂ, ਤੀਜੇ ਸੂਏ।
ਤੀਜੇ ਸੂਏ ਆ, ਤਾਜੀ ਸੂਈ ਆ, 13 ਕਿਲੋ ਦੁੱਧ ਤਿਆਰ ਆ, 92,000 ਦੀ ਬਾਈ ਕਹਿੰਦਾ ਦੇ ਦਿਆਂਗੇ ਮਾਣ ਤਾਣ ਕਰਕੇ। ਤੇ ਪੰਜਵਾਂ ਨਗ ਤੇ ਇੱਕ ਤੁਹਾਨੂੰ ਵੱਡੀ ਮੈਂਸ ਹੋਰ ਦਿਖਾ ਦਈਏ। ਡੈਰੀ ਵਾਲੇ ਕਈ ਵਾਰ ਭਰਾ ਮੰਗਦੇ ਹੁੰਦੇ ਚੰਗੀਆਂ ਮੱਝਾਂ ਹਨਾ, ਤੇ ਜਿਵੇਂ ਕਹੀਏ ਥਣ ਲੇਵੇ ਸਾਫ਼ ਬਿਲਕੁਲ ਚੰਗੇ ਢਾਂਚੇ, ਸਿੰਗ ਜ਼ਰੂਰ ਵੱਡੇ ਨੇ ਤੇ ਵੱਡੀ ਮੱਝ ਹੈਗੀ। ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ, ਇਹ ਸਾਫ਼ ਆਉ ਬਿਲਕੁਲ। ਬਾਕੀ ਆਪਾਂ ਇਹਦੀ ਵੀ ਗੱਲਬਾਤ ਆਪਾਂ ਭਿੰਦੇ ਨਾਲ ਸਾਂਝੀ ਕਰਦੇ ਆਂ। ਤੇ ਭਿੰਦੇ, ਸੂਈ ਹੋਈ ਹੈ ਬਾਈ ਕਿ ਸੂਣ ਵਾਲੀ ਆ?
ਗੱਭਣ ਆ ਬਾਈ।
ਗੱਭਣ, ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇਹ ਲੈ ਜੂ ਹਫਤਾ ਬਾਈ।
ਇੱਕ ਹਫਤਾ। ਅਡਰ ਬਣਨ ਲਾ ਤਿਆਰ ਕਰਦੀ ਹੋਣੀ ਹੈ ਨਾ?
ਬਹੁਤ ਸਾਫ ਸੁਥਰਾ ਅਡਰ ਆ ਬਾਈ।
ਸਾਫ ਸੁਥਰਾ।
ਦੁੱਧ ਵਾਲੀ ਮੈਂਸ 17-18 ਕਿਲੋ ਦੁੱਧ ਦਊਗੀ।
18 ਕਿਲੋ ਦੇਊਗੀ ਮੰਨ ਲਾ।
ਹਾਂ।
ਸਿੰਗ ਥੋੜੇ ਵੱਡੇ ਆ ਗਏ ਹਨਾ?
ਸਿੰਗ ਵੱਡੇ ਆ, ਸੂਆ ਤੀਜਾ ਹੀ ਆ।
ਵੱਡੇ ਆ ਗਏ, ਤੀਜਾ ਸੂਆ ਸੂਗੀ।
ਹਾਂ।
ਤਿਆਰ ਆ, ਵਧੀਆ ਮੱਝ, ਕੋਈ ਕਮੀ ਨਹੀਂ ਹੈਗੀ।
ਥਣਾਂ ਸਾਈਜ਼ ਵੀ ਬਹੁਤ ਚੰਗਾ।
ਥਣਾਂ ਸਾਈਜ਼ ਸੂਜ ਬਹੁਤ ਵਧੀਆ, ਸਾਫ ਭਾਂਡੇ ਦੀ ਆ। ਤੇ ਭਿੰਦੇ, ਰੇਟ ਦੀ ਗੱਲ ਹੈ ਬਈ।
ਡੇਢ ਮੰਗਦੇ ਆ ਬਾਈ, 1.35 ਦੀ ਦੇਣੀ ਆ।
1.5 ਲੱਖ ਬਾਈ ਕਹਿੰਦਾ ਰੇਟ ਕਰਤਾ ਭਿੰਦੇ ਨੇ, 1,35,000 ਦੀ ਮੱਝ ਕਹਿੰਦਾ ਸੱਜਣੋਂ ਦੇ ਦਿਆਂਗੇ। ਤੇ ਬਾਕੀ ਤੁਸੀਂ ਜਾਂਚ ਪਰਖ ਕੇ ਖਰੀਦ ਸਕਦੇ ਹੋ, ਕੱਚੀ ਥੋੜੀ। ਇੱਕ ਵਾਰੀ ਐਡਰੈਸ ਹੋਰ ਬੋਲ ਦੇ ਭਿੰਦੇ।
6280896340 ਨੰਬਰ ਆ ਜੀ। ਪਿੰਡ ਨਈਆਂ ਵਾਲਾ, ਜ਼ਿਲ੍ਹਾ ਬਠਿੰਡਾ।
ਬਠਿੰਡੇ ਜ਼ਿਲ੍ਹੇ ਚ ਬਾਈ ਦਾ ਪਿੰਡ ਆ, ਫਾਰਮ ਤੇ ਵਿਜ਼ਿਟ ਕਰ ਸਕਦੇ ਹੋ। ਚੰਗੇ ਤੁਹਾਨੂੰ ਪਸ਼ੂ ਜਿਹੜੇ ਤਿਆਰ ਮਿਲ ਜਾਣਗੇ ਸੂਏ ਸਵਾਏ। ਤੇ ਬਾਕੀ ਪੂਰੀ ਜਾਣਕਾਰੀ ਫੋਨ ਕਰਕੇ ਲੈ ਲਿਓ।